ਅਸੀਂ ਇਹ ਸਾਰਾ ਫੈਸਲਾ ਕਰ ਲਿਆ, ਬਜਟ ਅਲੱਗ ਤੋਂ ਰੱਖ ਲਿਆ। ਆਹ ਤੁਹਾਡਾ ਜਿਹੜਾ ਓਵਰਬ੍ਰਿਜ ਹੈ, ਇਹ ਬਣਾ ਦਿਆਂਗੇ, ਇਹ ਜਲਦੀ ਬਣ ਜੂਗਾ। ਇਹ ਸਾਡਾ ਪ੍ਰਾਇਓਰਟੀ ਤੇ ਕੰਮ ਹੈ, ਪਹਿਲਾਂ ਤੋਂ ਲਿਸਟ ਦੇ ਵਿੱਚ ਹੈ, ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ। ਕੁੜੀਆਂ ਦੇ ਕਾਲਜ ਦੀ ਘਾਟ ਹੈ, ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜ੍ਹਨ। ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ, ਇੰਟੈਲੀਜੈਂਟ ਬੱਚਿਆਂ ਨੂੰ ਪੜ੍ਹਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਜ਼ਮਾਨਾ ਮਾੜਾ, ਜਾਣ ਦੇ ਸਾਧਨ ਹੈ ਨਹੀਂ। ਸੋ ਵੀਰੋ, ਤਰਨ ਤਾਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਮੇਰੇ ਕੋਲ ਪਹਿਲਾਂ ਵੀ ਆਈ ਅਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ। ਬੜੀ ਜਲਦੀ ਤੁਹਾਨੂੰ ਇਹ ਖੁਸ਼ਖਬਰੀ ਵੀ ਦੇਵਾਂਗੇ, ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇਓਰਟੀ ਤੇ ਹੈ। ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆ ਪਲਟ ਕੀਤੀ, ਉੱਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ। ਤੇ ਵੀਰੋ, ਜਦੋਂ ਦੀ ਬੀਜੇਪੀ ਆਈ ਹੈ ਦਿੱਲੀ 'ਚ, ਸਾਰੀਆਂ ਸਕੀਮਾਂ, ਆਮ ਆਦਮੀ ਕਲੀਨਿਕ ਬੰਦ, ਜਿਹੜੇ ਸਰਕਾਰੀ ਸਕੂਲਾਂ 'ਚ ਫੀਸਾਂ ਸ਼ੁਰੂ ਹੋ ਗਈਆਂ। ਹੁਣ ਲੋਕ ਦਿੱਲੀ ਦੇ ਕਹੀ ਜਾਂਦੇ ਨੇ, ਆਹ ਕੀ ਕਰ ਲਿਆ ਯਾਰ, ਆਹ ਪੰਗਾ ਕਿੱਥੋਂ ਲੈ ਲਿਆ। ਸੋ ਵੀਰੋ, ਇਹ ਤਾਂ ਪੱਥਰ ਦਿਲ ਨੇ, ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ 3 ਨੰਬਰ ਬਟਨ ਹੈ, 11 ਤਰੀਕ ਹੈ ਤੇ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਘੋਗਾ ਚਿੱਤ ਹੋ ਜਾਊਗਾ ਇਹਨਾਂ ਦਾ, ਤੇ ਬਸ ਬਾਕੀ ਫਾਰਮੈਲਿਟੀ ਜੀ ਰਹਿ ਜਾਊਗੀ, ਬਾਕੀ 14 ਨੂੰ ਹੋ ਜਾਊਗੀ। ਮੈਂ ਲਗਭਗ 30 ਪਿੰਡਾਂ 'ਚ ਪਿਛਲੇ 2 ਦਿਨਾਂ 'ਚ ਗਿਆ। ਮੈਂ ਨੌਸ਼ਹਿਰਾ ਡਾਲਾ ਗਿਆ, ਮੈਂ ਰਸੂਲਪੁਰ ਗਿਆ, ਚੀਮੇ ਗਿਆ, ਮੈਂ ਛੀਨੇ ਗਿਆ, ਮੈਂ ਸਾਰੇ ਪਿੰਡਾਂ ਦੇ ਵਿੱਚ ਆਂਦਾ, ਜਿਹੜੇ ਨਾਲ ਦੁਆਲੇ ਪਿੰਡ ਨੇ ਜਿਹੜੇ, ਮੈਂ ਉਹਨਾਂ 'ਚ ਗਿਆ। ਮੈਂ ਗੱਗੋ ਬੂਹਾ ਗਿਆ, ਮੈਂ ਸਾਰੇ ਪਿੰਡਾਂ 'ਚ ਗਿਆ, ਝਬਾਲ ਦੇ ਪਿੰਡਾਂ 'ਚ ਗਿਆ। ਮੈਂ ਹਰੇਕ ਪਿੰਡ ਜਾ ਕੇ ਪੁੱਛਿਆ, ਹਰੇਕ ਪਿੰਡ ਨੇ ਐਂ ਜਵਾਬ ਦਿੱਤਾ, ਨਾ ਜੀ, ਹੋ ਸਕਦਾ ਤੁਸੀਂ ਤਰਨ ਤਾਰਨ ਵਾਲੇ ਰਿਕਾਰਡ ਤੋੜ ਦੋ। ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ, ਤੁਹਾਡੇ ਆ ਗਲੀਆਂ ਚੌਂਕਾਂ 'ਚ ਕੋਈ ਮੁੱਖ ਮੰਤਰੀ ਆਇਆ ਨਹੀਂ? ਤੁਹਾਡਾ ਵੀ ਐਂ ਹੈ, ਐਂ ਆ ਬਸ। ਇਹ ਨਹੀਂ ਆਉਂਦੇ ਜੀ। ਉਹ ਕਹੇ, ਇੱਕ ਮੈਨੂੰ ਕਹਿੰਦਾ, ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ, ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ। ਸੋ ਇਹ ਲੋਕ ਲਾਵਾਰਸ ਛੱਡੇ ਹੋਏ ਆ ਇਹਨਾਂ ਨੇ। ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ, ਕਦੇ ਇੱਧਰ ਨੂੰ ਲੈ ਗਏ, ਕਦੇ ਇੱਧਰ ਨੂੰ ਲੈ ਗਏ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ, ਮੈਨੂੰ ਪਤਾ ਲੱਗਿਆ ਪੈਸੇ ਦੇਣਗੇ, ਕਹਿੰਦੇ ਪੈਸੇ ਦੇਣਗੇ, ਪੈਸੇ ਬਹੁਤ ਆ ਇਹਨਾਂ ਕੋਲੇ। ਕਹਿੰਦੇ ਵੀ ਪੈਸੇ ਵੰਡਣਗੇ ਆ 2-3 ਰਾਤਾਂ 'ਚ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤਰਨ ਤਾਰਨ ਵਾਲਿਓ, ਪਿੰਡਾਂ ਤੋਂ ਵੀ ਆਏ ਹੋਏ ਹੋ, ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਨਾ ਨਾ ਕਰਿਓ, ਲੈ ਲਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ। ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ 100 ਦਾ ਨੋਟ ਉਹੀ ਆ, ਓਏ ਕੋਨੇ ਤੇ ਹਲਦੀ ਜਿਹੀ ਲੱਗੀ ਹੋਈ ਆ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ, ਉਹੀ ਆ ਓਏ, ਉਹੀ ਪੈਸੇ ਆ ਜਾਣਗੇ ਵਾਪਸ। ਓਏ ਇਹਨਾਂ ਤੋਂ ਬਸ ਐ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 11 ਤਰੀਕ ਨੂੰ 3 ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਹੈ ਬਈ, ਬਹੁਤ ਸਮਝਦਾਰ ਇਲਾਕਾ ਹੈ। ਫਿਰ ਤਰਨ ਤਾਰਨ ਵਾਲਿਓ, ਤੁਹਾਡੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋ ਨਿਹਾਲ।